ਹਾਂਜੀ ਦੋਸਤੋ, ਫਿਰ ਕਿਵੇਂ ਹੋ ਸਾਰੇ? ਸਾਰੇ ਪ੍ਰਮਾਤਮਾ ਦੀ ਕਿਰਪਾ ਦੇ ਨਾਲ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ, ਤੰਦਰੁਸਤ ਹੋਵੋਗੇ। ਦੋਸਤੋ, ਜਿਸ ਦਿਨ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਸੀ, ਅੱਜ ਉਹੀ ਦਿਨ ਆ ਗਿਆ। ਅੱਜ ਬਾਗੜੀਆਂ ਦੇ ਵਿੱਚ ਵਰਲਡ ਕਬੱਡੀ ਕੱਪ ਹੋਣਾਗਾ। ਬਹੁਤ ਹੀ ਟੌਪ ਦੀਆਂ ਛੇ ਬੈਲੈਂਸ ਟੀਮਾਂ ਬਣੀਆਂ ਨੇ। ਜਿਸ ਟੱਕਰ ਦਾ ਤੁਹਾਨੂੰ ਬੇਸਬਰੀ ਨਾਲ ਇੰਤਜ਼ਾਰ ਰਹਿੰਦਾ, ਅੱਜ ਜੱਗੂ ਤੇ ਸ਼ੀਲੂ ਦੀ ਵੀ ਟੱਕਰ ਹੋਣੀ ਹੈ, ਕਿਉਂਕਿ ਦੂਜਾ ਜਿਹੜਾ ਮੈਚ ਅੱਜ ਇੰਗਲੈਂਡ ਤੇ ਇੰਡੀਆ ਦਾ ਹੋਣਾ। ਇੰਗਲੈਂਡ ਦੇ ਵਿੱਚ ਜੱਗੂ ਹੈ ਤੇ ਇੰਡੀਆ ਦੇ ਵਿੱਚ ਸ਼ੀਲੂ ਹੈ। ਅੱਜ ਉਹ ਟੱਕਰ ਵੀ ਤੁਹਾਨੂੰ ਦੇਖਣ ਨੂੰ ਮਿਲ ਜਾਣੀ ਹੈ। ਉਧਰ ਅੰਬਾ ਤੇ ਬੁਲਟ ਖੀਰਾ ਵਾਲੀ ਇਕੱਠੇ ਹੋਏ ਫਿਰਦੇ ਨੇ, ਸੁਲਤਾਨ ਤੇ ਦੁੱਲਾ ਇਕੱਠੇ ਹੋਏ ਫਿਰਦੇ ਨੇ। ਬਹੁਤ ਹੀ ਟੌਪ ਦੇ ਮੁਕਾਬਲੇ ਹੋਣੇ ਨੇ, ਟਾਈਆਂ ਪੈ ਚੁੱਕੀਆਂ ਨੇ। ਜੇਕਰ ਪਹਿਲੇ ਮੈਚ ਦੀ ਗੱਲ ਕਰੀਏ ਤਾਂ ਪਹਿਲਾ ਮੈਚ ਹੋਣਾ ਆਸਟ੍ਰੇਲੀਆ ਤੇ ਨਿਊਜ਼ੀਲੈਂਡ ਦਾ, ਦੂਜਾ ਮੈਚ ਹੋਣਾ ਇੰਡੀਆ ਤੇ ਇੰਗਲੈਂਡ ਦਾ, ਮਤਲਬ ਜੱਗੂ ਤੇ ਸ਼ੀਲੂ ਦਾ, ਤੀਜਾ ਮੈਚ ਹੋਣਾ ਅਮਰੀਕਾ ਤੇ ਜਿਹੜੀ ਪਹਿਲੇ ਮੈਚ 'ਚੋਂ ਹਾਰੀ ਟੀਮ ਹੋਊਗੀ, ਚੌਥਾ ਮੈਚ ਹੋਣਾ ਕੈਨੇਡਾ ਤੇ ਜਿਹੜੇ ਦੂਜੇ ਮੈਚ 'ਚੋਂ ਹਾਰੀ ਹੋਈ ਟੀਮ ਦਾ ਹੋਊ। ਬਹੁਤ ਹੀ ਫਸਵੇਂ ਮੁਕਾਬਲੇ ਹੋਣੇ ਨੇ, ਬਾਰਾਂ ਵਜੇ ਮੈਚ ਸ਼ੁਰੂ ਹੋ ਜਾਣੇ ਨੇਗੇ। ਜੇਕਰ ਹੁਣ ਆਪਾਂ ਟੀਮਾਂ ਦੀ ਗੱਲ ਕਰੀਏ, ਵੈਸੇ ਤਾਂ ਟੀਮਾਂ ਦਾ ਸਾਰਿਆਂ ਨੂੰ ਪਤਾ ਹੈਗਾ ਜਿਹੜਾ ਇਹਦੇ, ਬਾਕੀ ਆਪਾਂ ਇਨਾਮਾਂ ਦੀ ਗੱਲ ਕਰ ਦਿੰਦੇ ਹਾਂ, ਕਿਉਂਕਿ ਇਨਾਮਾਂ ਦਾ ਵੈਸੇ ਤਾਂ ਸਾਰਿਆਂ ਨੂੰ ਪਤਾ। ਜਿਹੜਾ ਪਹਿਲਾ ਇਨਾਮ ਆ ਗਿਆਰਾਂ ਲੱਖ ਰੁਪਈਆ, ਦੂਜਾ ਇਨਾਮ ਆ ਨੌਂ ਲੱਖ ਰੁਪਈਆ, ਸੈਮੀ ਦੇ ਲੂਜ਼ਰਾਂ ਨੂੰ ਸੱਤ ਲੱਖ ਰੁਪਈਆ, ਕੁਆਟਰ ਦੇ ਲੂਜ਼ਰਾਂ ਨੂੰ ਛੇ ਲੱਖ ਰੁਪਈਆ ਤੇ ਬੈਸਟਾਂ ਨੂੰ ਇੱਥੇ ਹਾਲੈਂਡ ਟਰੈਕਟਰ ਦਿੱਤੇ ਜਾਣਗੇ। ਜੇਕਰ ਹੁਣ ਆਪਾਂ ਟੀਮਾਂ ਦੀ ਗੱਲ ਕਰੀਏ, ਪਹਿਲੀ ਟੀਮ ਆ ਇੰਡੀਆ ਦੀ, ਜਿਸ ਦੇ ਵਿੱਚ ਰੇਡਰ ਨੇ ਬੂਰੀਆ ਸਿਰਸਲ, ਰਵੀ ਦਿਉਰਾ, ਡੀਲਾ ਜਾਂਡਲੀ ਤੇ ਵਿਸ਼ਾਲ ਗੱਦੀ ਖੇੜੀ ਤੇ ਦੀਨੂ ਜਵਾਰਾ। ਤੇ ਜਾਫੀ ਨੇ ਇਹਦੇ ਵਿੱਚ ਸ਼ੀਲੂ ਬਲਹਾਰਾ, ਮਨੀਸ਼ ਬਲਹਾਰਾ, ਅਮਨ ਦਿਉਰਾ, ਧਾਕੜ ਗੋਗੜੀਆਂ ਤੇ ਸਮਿਤ ਸਿਵਾ। ਮਿੱਤਰੋ, ਜਦੋਂ ਕੰਨੀਆਂ ਤੇ ਸ਼ੀਲੂ ਦੇ ਧਾਕੜ ਲੱਗ ਕੇ ਰੇਡਰਾਂ ਦਾ ਲੰਘਣਾ ਬਹੁਤ ਔਖਾ ਹੋ ਜਾਂਦਾ ਹੈ। ਦੂਜੀ ਟੀਮ ਹੈ ਇੱਥੇ ਕੈਨੇਡਾ ਦੀ, ਜਿਸ ਦੇ ਵਿੱਚ ਰੇਡਰ ਨੇ ਰਿੰਕੂ ਖਰੇਟੀ, ਰਵੀ ਕੈਲਰਮ, ਸ਼ਾਜੀ ਸ਼ਕਰਪੁਰ, ਮੇਸੀ ਹਰਖੋਵਾਲੀਆ, ਬਣੀ ਸਮਾਣਾ ਤੇ ਜਾਫੀ ਨੇ ਇਹਦੇ ਵਿੱਚ ਖੁਸ਼ੀ ਦੁੱਗਾ, ਪਾਲਾ ਜਲਾਲਪੁਰ, ਯਾਦਾ ਸੁਰਖਪੁਰ, ਇੰਦਰਜੀਤ ਕਲਸੀਆਂ, ਅਰਸ਼ ਚੋਲਾ ਸਾਹਿਬ ਤੇ ਫਰਿਆਦ ਅਲੀ। ਅਗਲੀ ਟੀਮ ਆ ਮਿੱਤਰੋ ਅਮਰੀਕਾ ਦੀ, ਜਿਹਦੇ ਵਿੱਚ ਦੁੱਲਾ ਬੱਗਾ ਪਿੰਡ, ਰਕੇਸ਼ ਬੋਪਰ, ਸੁਲਤਾਨ ਸ਼ਮਸ਼ਪੁਰ, ਜੱਸੀ ਧੂੜ, ਮਹੱਲਾ ਗੋਬਿੰਦਪੁਰਾ, ਮੰਨਾ ਵੱਲਨੋਂ। ਰੇਡਰ ਦੇਖੋ ਇਹਦੇ ਵਿੱਚ ਮਿੱਤਰੋ, ਦੁੱਲਾ, ਸੁਲਤਾਨ, ਮੰਨਾ ਵੱਲਨੋਂ, ਜੱਸੀ, ਮਾਲਾ, ਰਕੇਸ਼ ਬੋਪਰ, ਰੇਡਰ ਸਾਰੇ ਹੀ ਟੌਪ ਦੇ ਨੇ। ਤੇ ਜਾਫੀਆਂ ਦੀ ਗੱਲ ਕਰੀਏ, ਯਾਦ ਕੋਟਲੀ, ਫੂਲਾ ਸ਼ੂਸ਼ਕ, ਬੂਟਾ ਅੰਨਦਾਨਾ, ਸੋਨੀ ਫੱਕਰ ਝੰਡਾ, ਰਵੀ ਸਾਹੂ ਤੇ ਬਿੱਲੀ ਲੱਲੀਆਂ। ਅਗਲੀ ਟੀਮ ਆ ਮਿੱਤਰੋ ਨਿਊਜ਼ੀਲੈਂਡ ਦੀ, ਜਿਹਦੇ ਵਿੱਚ ਰੇਡਰ ਨੇ ਦੀਪ ਦਬੁਰਜੀ, ਸ਼ੰਕਰ ਸੰਧਵਾਂ, ਨਿੱਕਾ ਨਦੋਰ, ਗੁਰਲਾਲ ਸੋਹਲ, ਚੱਕੀ ਰਮਦਾਸ, ਗੋਪੀ ਫਰੰਦੀਪੁਰੀਆ, ਗੁਰਜੀਤ ਕਿਸ਼ਨਗੜ੍ਹ, ਗੁਰਦਿੱਤ ਕਿਸ਼ਨਗੜ੍ਹ, ਰਾਜਾ ਪੱਧਰੀ, ਏਕਮ ਫਤਿਹਪੁਰ ਤੇ ਵਾਹਿਗੁਰੂ ਸੀਚੇਵਾਲ। ਟੀਮ ਮਿੱਤਰੋ ਨਿਊਜ਼ੀਲੈਂਡ ਦੀ ਵੀ ਪੂਰੀ ਟੌਪ ਦੀ ਹੈ, ਕਿਸ ਕਦੋਂ ਵੀ ਉਲਟ ਫੇਰ ਕਰ ਸਕਦੀ ਹੈ ਟੀਮ ਵੀ, ਕਿਸੇ ਵੀ ਟੀਮ ਨੂੰ ਲਾ ਸਕਦੀ ਹੈ, ਟਾਈਮ ਨਾਲ ਹੀ ਘਰੇ ਤੋਰ ਸਕਦੀ ਹੈ। ਅਗਲੀ ਟੀਮ ਹੈ ਇੰਗਲੈਂਡ ਦੀ ਮਿੱਤਰੋ, ਜੱਗੂ ਦੀ ਟੀਮ ਕਹਿੰਦੇ, ਜਿਹਦੇ ਵਿੱਚ ਰੇਡਰ ਨੇ ਸੰਦੀਪ ਦੋਦਾ, ਸੁਨੀਲ ਧਮਤਾਨ ਸਾਹਿਬ, ਜਸ਼ਨ ਆਲਮਗੀਰ, ਦੀਪਕ ਕਾਸ਼ੀਪੁਰ, ਗਗਨ ਜੋਗੇਵਾਲ, ਛੋਟਾ ਦੁੱਲਾ ਤੇ ਸੀਰਾ ਚੱਕ ਵਾਲੀ ਸ਼ੇਰ। ਤੇ ਜਾਫੀਆਂ ਦੀ ਗੱਲ ਕਰੀਏ, ਜੱਗੂ ਖੁਦ ਹੈਗਾ, ਗੁਰਵਿੰਦਰ ਘਾਂਗਾ, ਸ਼ਰਨੋ ਡੱਗਾ ਰਮਾਣਾ, ਸ਼ਰਨਾ ਡੱਗੋ ਰਮਾਣਾ, ਕੁਲਵੀਰ ਜਟਾਣਾ, ਪ੍ਰਤਾਪ ਕੜਿਆਣਾ, ਲਵਲੀ ਮਹਿਮਦਵਾਲ ਤੇ ਗਗਨ ਸੂਰੇਵਾਲਾ।
ਮਿੱਤਰੋ, ਅੱਜ ਜੱਗੂ ਦੇ ਐਕਸ਼ਨ ਵੀ ਦੇਖਣ ਨੂੰ ਮਿਲਣਗੇ ਤੇ ਉਧਰ ਜਸ਼ਨ ਆਲਮਗੀਰ ਦੀਆਂ ਵੀ ਥਾਪੀਆਂ ਦੇਖਣ ਨੂੰ ਮਿਲਣਗੀਆਂ। ਅਗਲੀ ਟੀਮ ਆ ਆਸਟ੍ਰੇਲੀਆ ਦੀ। ਇਹ ਟੀਮ ਬਹੁਤ ਹੀ ਭਾਰੀ ਬਣੀ ਹੋਈ ਆ ਦੋਸਤੋ। ਇਹਦੇ ਵਿੱਚ ਜਿਹੜੇ ਰੇਡਰ ਨੇ ਅੰਬਾ ਖੁਦਾ, ਅੰਬਾ ਸੁਰ ਸਿੰਘ, ਭੂਰੀ ਫਤਿਹਗੜ੍ਹ ਛੰਨਾ, ਵਾਗੀ ਪਰਮਜੀਤ ਪੁਰੀਆ, ਬੁਲਟ ਖੀਰਾ ਵਾਲੀਆ ਤੇ ਗੱਗੀ ਖੀਰਾਵਾਲ। ਜਾਫੀ ਨੇ ਅਮਰਤ ਔਲਖ, ਜੱਗਾ ਚਿੱਟੀ, ਜੱਫਿਆਂ ਵਾਲੀ ਮਸ਼ੀਨ ਮੁੰਡਾ ਕਹਿੰਦੇ ਸਣੀ ਕਾਲੇ ਸੰਘਿਆਂ ਵਾਲਾ, ਜੋਧਾ ਸੁਰਖਪੁਰ ਤੇ ਗੋਪੀ ਮਾਨਕੀ। ਟੀਮਾਂ ਛੇ ਦੀਆਂ ਛੇ ਪੂਰੀਆਂ ਬੈਲੈਂਸ ਬਣੀਆਂ ਨੇ। ਬਾਕੀ ਅੱਜ ਉਹ ਟੱਕਰ ਵੀ ਦੇਖਣ ਨੂੰ ਮਿਲ ਜੂ ਸ਼ੀਲੂ ਤੇ ਜੱਗੂ ਦੀ, ਜਿਹੜੇ ਲੋਕ ਬੇਸਬਰੀ ਨਾਲ ਇੰਤਜ਼ਾਰ ਕਰਦੇ ਨੇ। ਦੋਸਤੋ, ਬਹੁਤ ਹੀ ਟੌਪ ਦੇ ਮੁਕਾਬਲੇ ਹੋਣੇ ਨੇ ਤੇ ਬਾਰਾਂ ਵਜੇ ਮੈਚ ਸਟਾਰਟ ਹੋ ਜਾਣਗੇ। ਕਾਲੇ ਬਾਈ ਨੇ ਆਖਿਆ ਵੀ ਬਾਰਾਂ ਵਜੇ ਆਪਾਂ ਮੈਚ ਸ਼ੁਰੂ ਕਰ ਦਾਂਗੇ। ਦੇਖਦੇ ਆਂ ਵੀ ਅੱਜ ਕਿਹੜਾ ਮਿੱਤਰੋ ਹਾਲੈਂਡ ਦਾ ਜੇਤੂ ਬਣਦਾ ਤੇ ਕਿਹੜੀ ਟੀਮ ਅੱਜ ਗਿਆਰਾਂ ਲੱਖ ਰੁਪਇਆ ਜਿੱਤ ਕੇ ਜਾਂਦੀ ਹੈ ਤੇ ਪਹਿਲੇ ਵਰਲਡ ਕੱਪ ਦੀ ਕਿਹੜੀ ਟੀਮ ਜੇਤੂ ਬਣੂਗੀ। ਤੁਸੀਂ ਵੀ ਦਿਓ ਕਮੈਂਟਾਂ ਦੇ ਵਿੱਚ ਵਿਚਾਰ ਵੀ ਕਿਹੜੀ ਟੀਮ ਅੱਜ ਫਸਟ ਫਸਟ ਜਾਊਗੀ ਤੇ ਕਿਹੜਾ ਖਿਡਾਰੀ ਹਾਲੈਂਡ ਟਰੈਕਟਰ ਜਿੱਤੂਗਾ। ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਸ਼ੇਅਰ। ਫਿਰ ਆਪਾਂ ਨਵੀਂ ਵੀਡੀਓ ਦੇ ਵਿੱਚ ਮਿਲਦੇ ਹਾਂ। ਧੰਨਵਾਦ।